ਲੋਕਾਂ ਦੀ, ਪਬਲਿਕ ਦੀ ਪਾਰਕਿੰਗ ਦੀ ਜਗ੍ਹਾ ਮੱਲ ਕੇ ਬੈਠੇ ਹੋ, ਫਿਰ ਤੁਸੀਂ ਕਹਿੰਦੇ ਹੋ ਚੌਂਕ 'ਚ ਜਾਮ ਲੱਗਦਾ। ਬੁਲਾਓ ਜੀ, ਬੁਲਾਓ, ਬਾਹਰ ਆਓ ਜੀ। ਰੇਹੜੀ ਵਾਲਾ ਕੌਣ ਹੈ? ਲੈ ਕਾਕਾ, ਕਿਤੇ ਖਾਲੀ ਜਗ੍ਹਾ ਚਲਾ। ਜੇ ਨਹੀਂ ਕੋਈ ਚੁੱਕਦਾ ਜੀ, ਆਪਣੀ ਗੱਡੀ ਮੰਗਾਓ। ਆ ਜਿੰਨੇ ਇਹਨਾਂ ਦੇ ਬੋਰਡ ਆ, ਚੁੱਕ ਕੇ ਗੱਡੀ 'ਚ ਰਖਾਓ ਤੇ ਲੈ ਕੇ ਜਾਓ। ਇਹ ਕਾਹਦੇ ਵਾਸਤੇ ਇਹ ਦੱਸ? ਇਹ ਸਾਰੀ ਦੁਨੀਆ ਦੇ ਲੰਘਣ ਵਾਸਤੇ ਸਰਕਾਰ ਨੇ ਜਗ੍ਹਾ ਛੱਡੀ ਹੈ ਜੀ। ਇਹ ਪਬਲਿਕ ਦੀ ਪਾਰਕਿੰਗ ਤੇ ਪਬਲਿਕ ਦੇ ਚੱਲਣ ਵਾਸਤੇ ਜਗ੍ਹਾ ਛੱਡੀ ਹੈ, ਨਾ ਕਿ ਤੁਹਾਡੇ ਬਲੌਕ ਕਰਨ ਵਾਸਤੇ ਜਗ੍ਹਾ ਛੱਡੀ ਹੈ। ਚੁੱਕੋ ਇਹਨੂੰ ਹੁਣੇ ਅੰਦਰ ਕਰੋ, ਇਹਨੂੰ ਹੁਣੇ ਕਰਾਓ ਜੀ, ਨਹੀਂ ਤੇ ਮੈਂ ਗੱਡੀ ਮੇਰੇ ਕੋਲ ਮੈਂ ਹੁਣੇ ਕਰਨਾ। ਤੂੰ ਆਪਦੀ ਰੇਹੜੀ ਕੱਢ ਵੀ ਚੱਲ ਜੀ। ਤੇਰੀ ਮੈਂ ਰੇਹੜੀ ਦੁਬਾਰਾ ਇੱਥੇ ਦੇਖੀ ਤੇ ਫਿਰ ਦੇਖੀ। ਹੈਂ? ਇਹਦੇ ਤੇ ਕੋਈ ਤਾਰ ਡਿੱਗ ਪਏ, ਕਿਸੇ ਨੂੰ ਕਰੰਟ ਲੱਗ ਜੇ, ਕੌਣ ਜ਼ਿੰਮੇਵਾਰ ਹੈ? ਤੁਹਾਡੇ ਘਰੇ ਤੁਹਾਡੇ ਬਾਲ ਬੱਚੇ ਤੁਹਾਡੀ ਵੇਟ ਕਰਦੇ ਹੋਣਗੇ। ਆ ਤੂੰ ਕਿੱਥੇ ਲਾਈ ਰੇਹੜੀ ਦੇ? ਇਹਦੇ ਨਾਲੋਂ ਤਾਂ ਇੱਕਦਮ ਕਰੰਟ ਪੈਣਾ। ਆਹ ਦੇਖੋ ਇੱਧਰ ਆ। ਤੁਸੀਂ ਇਹ ਦੇਖੋ, ਇਸ ਜਗ੍ਹਾ ਤੋਂ ਜੇ ਤੁਹਾਨੂੰ ਕਰੰਟ ਪੈ ਜਾਵੇ ਤੇ ਕੌਣ ਜ਼ਿੰਮੇਦਾਰ ਹੋਊਗਾ ਉਸ ਚੀਜ਼ ਦਾ? ਫਿਰ ਪ੍ਰਸ਼ਾਸਨ ਦੀ ਤੁਸੀਂ ਗਲਤੀ ਕੱਢਣੀ ਕੱਢੋਗੇ ਨਾ, ਤੁਹਾਡਾ ਪਰਿਵਾਰ ਵੀ ਕੱਢੂਗਾ, ਤੁਹਾਡਾ ਟੱਬਰ ਵੀ ਕੱਢੂਗਾ। ਤੇ ਤੁਸੀਂ ਐਨ ਬਿਲਕੁਲ ਟਰਾਂਸਫਾਰਮਰ ਦੇ ਥੱਲੇ ਆ, ਸਾਰਾ ਤੁਹਾਡਾ ਲੋਹੇ ਦਾ ਜੁਗਾੜ ਲੱਗ ਗਿਆ। ਕੱਢੋ ਇੱਥੋਂ ਦੀ ਰੇਹੜੀ, ਚੜਾਓ ਇੱਥੇ ਰੇਹੜੀ। ਤੁਸੀਂ ਵੀਡੀਓ ਬਣਾਓ ਜੀ ਇਹਦੀ, ਇਹਨੂੰ ਬਰੀਫ ਕਰੋ ਵੀ ਬਿਲਕੁਲ ਵੀਡੀਓ ਬਣਾਓ, ਇਹਨੂੰ ਦੱਸ ਦਿਓ ਕਿ ਆਹ ਟਰਾਂਸਫਾਰਮਰ ਦੇ ਥੱਲੇ ਤੁਸੀਂ ਲਾ ਕੇ ਕਰੰਟ ਲੱਗ ਗਿਆ ਤੇ ਕੌਣ ਜ਼ਿੰਮੇਵਾਰ ਹੈ? ਚੱਲ। ਫੋਟੋਗ੍ਰਾਫੀ ਕਰੋ, ਇਹਨਾਂ ਨੂੰ ਬਰੀਫ ਕਰਦਿਆਂ ਦੀ ਕਰੋ, ਇਹਨਾਂ ਨੂੰ ਵਾਰਨ ਕਰਦਿਆਂ ਦੀ ਕਰੋ। ਉਸ ਤੋਂ ਬਾਅਦ ਨਹੀਂ ਮੰਨਦੇ, ਗੱਡੀ ਲਿਆਓ, ਸਮਾਨ ਵਿੱਚ ਰੱਖੋ, ਐਜ਼ it is ਸਮਾਨ ਤੇ ਜਮ੍ਹਾਂ ਕਰਾ ਦਿਓ ਜਾ ਕੇ। ਦਿੰਦੇ ਹੋ ਜੀ? ਤੁਸੀਂ ਪਿਛਲੀ ਵਾਰੀ ਵੀ ਕਿਹਾ ਸੀ, ਤੁਸੀਂ ਪਿਛਲੀ ਵਾਰੀ ਵੀ ਇਹੀ ਕਿਹਾ ਸੀ, ਨਹੀਂ ਲੱਗੇਗਾ ਜੀ। ਐਸਐਚਓ ਸਾਹਿਬ, ਸਵੇਰ ਤੋਂ ਅਗਰ ਇਹਨਾਂ ਦਾ ਸਮਾਨ ਇੱਥੇ ਲੱਗ ਗਿਆ, ਜਾਂ ਤਾਂ ਮੈਂ ਤੁਹਾਡੀਆਂ ਦੋਨਾਂ ਜਣਿਆਂ ਦੀਆਂ ਬੈਲਟਾਂ ਖੋਲ੍ਹ ਦੇਣਾ, ਜਾਂ ਤੁਸੀਂ ਇਹਨਾਂ ਦਾ ਸਮਾਨ ਲੈ ਜਾਓ। ਤੁਹਾਡੇ ਤੇ ਐਡਮਿਟ ਦੋਨਾਂ ਦੇ। ਇੰਚਾਰਜ ਟ੍ਰੈਫਿਕ ਸਾਹਿਬ, ਤੁਸੀਂ ਦੱਸ ਦਿਓ ਮੈਨੂੰ ਕੀ ਕਰਨਾ ਹੈ, ਕਿਉਂਕਿ ਮੈਂ ਪਿਛਲੀ ਵਾਰੀ ਵੀ ਆਇਆ ਸੀ, ਤੁਸੀਂ ਵੀ ਸੀਗੇ ਤੇ ਤੁਸੀਂ ਵੀ ਸੀਗੇ। ਬਾਰ-ਬਾਰ ਇੱਕ ਐਸਪੀ ਨੇ ਨਹੀਂ ਆਣ ਕੇ ਸਾਰਾ ਕੁਝ ਚੈੱਕ ਕਰਨਾ, ਤੁਹਾਡੀ ਵੀ ਰਿਸਪੌਂਸਿਬਿਲਟੀ ਹੁੰਦੀ ਹੈ। ਹਰ ਰੋਜ਼ ਦਾ ਕੰਮ ਹੈ ਯਾਰ, ਕਿੱਦਾਂ ਨਾ ਇਹ ਸਮਾਨ ਆਪਦੇ ਤੇ। ਚਲੋ ਜੀ, ਅੰਦਰ ਕਰਾਓ ਇਹਨੂੰ, ਚੁੱਕੋ ਸਾਰਾ ਸਮਾਨ ਅੰਦਰ ਕਰੋ ਜੀ ਆਪਣਾ। ਚੱਲ ਵੀ ਚਲੋ। ਫਿਰ ਕਿਉਂ ਜੀ? ਫਿਰ ਕਾਹਦੇ ਵਾਸਤੇ ਇੱਥੇ ਪਾਰਕ ਕਰਦੇ ਹੋ ਗੱਡੀ?
ਲਾਅ ਤਾਂ ਸਾਰਿਆਂ ਲਈ ਇੱਕੋ ਜਿਹਾ ਹੀ ਹੈ। ਤੁਸੀਂ ਤਾਂ ਆਪ ਲਾਅ ਅਬਾਈਡਿੰਗ ਹੋ, ਤੁਸੀਂ ਲਾਅ ਨੂੰ ਮੇਨਟੇਨ ਕਰਵਾਉਂਦੇ ਹੋ ਨਾ, ਰੂਲਸ ਨੂੰ ਮੇਨਟੇਨ ਕਰਦੇ ਹੋ। ਤੇ ਜੇ ਆਪਾਂ ਇਦਾਂ ਕਰਾਂਗੇ ਤੇ ਫਿਰ ਦੱਸੋ ਅਸੀਂ ਕਿਸੇ ਨੂੰ ਕੀ ਕਹਾਂਗੇ? ਚਲੋ ਜੀ, ਚੁੱਕ ਕੇ ਉੱਥੇ ਲੈ ਕੇ ਜਾਓ ਇਹਨਾਂ ਨੂੰ। ਇਹਨਾਂ ਨੂੰ ਪਿਛਲੀ ਵਾਰੀ ਵੀ ਕਹੀਦਾ, ਉਦੋਂ ਵੀ ਇਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਕਹੇ ਇਹਨਾਂ ਨੇ ਚੱਲ ਜਾਂਦੇ। ਫਿਰ ਆ ਲੱਦ ਆਪਣੀ ਗੱਡੀ ਦੇ ਵਿੱਚ ਸਮਾਨ ਵੀ ਕਾਕਾ, ਉਹ ਖੜੀ ਗੱਡੀ ਚੱਲ ਲੱਦ ਵਿੱਚ, ਵੀਡੀਓਗ੍ਰਾਫੀ ਕਰੋ ਇਹਦੇ ਨਾਲ। ਇਹਨਾਂ ਇੱਥੇ ਲੱਗੇ ਦੀ ਵੀਡੀਓ ਬਣਾਣੀ ਨਾ ਤੁਸੀਂ, ਬਾਈ ਨੂੰ ਉੱਤੇ ਲਾ ਦੇ ਵੀ ਬਣਾ ਲਓ ਇਹਨਾਂ ਦੀ। ਯਾਰ, ਜਿਹਨੇ ਤੁਹਾਡੇ ਆਹ ਦੁਕਾਨ ਵੇਖ ਕੇ ਨਹੀਂ ਆਇਆ, ਉਹਨੇ ਆਹ ਬੋਰਡ ਵੇਖ ਕੇ ਅੰਦਰ ਆਉਣਾ, ਮੈਨੂੰ ਦੱਸੋ।
ਸਰ, ਦੱਸ ਦਿਓ ਜੀ, ਜਿਹੜੀ ਕਾਰਵਾਈ ਕੀਤੀ ਗਈ ਆ।
ਆ ਰੋਕ ਯਾਰ ਇਹਨੂੰ ਇੱਕ ਮਿੰਟ। ਹੈਲੋ, ਤੁਸੀਂ ਯਾਰ ਰੋਕ ਲੋਗੇ? ਤੁਸੀਂ ਲਾਗੇ ਮੇਰੇ ਖੜਨੇ।
ਅੱਜ ਇਹ ਕਾਰਵਾਈ ਕੀਤੀ ਗਈ, ਦੱਸ ਦਿਓ ਇਹਦੇ ਬਾਰੇ।
ਸਰ, ਦੱਸ ਦਿਓ ਜਿਹੜੀ ਕਾਰਵਾਈ ਕੀ ਹੈ।
ਦੇਖੋ, ਅੱਜ ਸਾਨੂੰ ਬਾਰ-ਬਾਰ ਪਬਲਿਕ ਦੀਆਂ ਜਿਹੜੀਆਂ ਆ ਉਹ ਕੰਪਲੇਂਟਸ ਮਿਲ ਰਹੀਆਂ ਸੀਗੀਆਂ ਕਿ ਹਨੂਮਾਨ ਚੌਂਕ ਦੇ ਵਿੱਚ ਜਿਹੜੀ ਆ ਉਹ ਪਾਰਕਿੰਗ ਜਿਹੜੀ ਆ ਉਹ ਰੋਡ ਦੇ ਉੱਪਰ ਕੀਤੀ ਜਾਂਦੀ ਹੈ। ਔਰ ਜਦ ਅਸੀਂ ਆਣ ਕੇ ਇਸ ਚੀਜ਼ ਦੇ ਬਾਰੇ ਪੜਤਾਲ ਕੀਤੀ ਤਾਂ ਉਹ ਵਾਕਈ ਜਿਹੜੀ ਉਹ ਗੱਲ ਸਹੀ ਪਾਈ ਗਈ। ਰੋਡ ਦੇ ਉੱਪਰ ਖੜੀਆਂ ਗੱਡੀਆਂ ਦੇ ਚਲਾਨ ਵੀ ਕੀਤੇ ਗਏ, ਬਟ ਉਹਨਾਂ ਦੀ ਜਦੋਂ ਪ੍ਰੋਬਲਮ ਸੁਣੀ ਗਈ ਤਾਂ ਉਹਦਾ ਅਸਲ ਕਾਰਨ ਇਹ ਹੈਗਾ ਕਿ ਜਿਹੜੀਆਂ ਇੱਥੇ ਸ਼ਾਪਸ ਹੈਗੀਆਂ ਨੇ, ਉਹਨਾਂ ਸ਼ਾਪਸ ਦੇ ਜਿਹੜੇ ਸ਼ਾਪਕੀਪਰ ਦੇ ਜਿਹੜੇ ਓਨਰਸ ਨੇ ਜਾਂ ਉਹਨਾਂ ਦੇ ਸ਼ਾਪਕੀਪਰਸ ਨੇ ਜਿਹੜੇ, ਉਹ ਆਪਣੀ ਦੁਕਾਨ ਦਾ ਸਮਾਨ ਜਿਹੜਾ ਆ ਉਹ ਜਿੱਥੇ ਪਬਲਿਕ ਵਾਸਤੇ ਪਾਰਕਿੰਗ ਦੀ ਜਗ੍ਹਾ ਛੱਡੀ ਗਈ ਉਹਦੇ ਵਿੱਚ ਰੱਖਦੇ ਨੇ, ਜਿਸ ਕਾਰਨ ਜਿਹੜੀਆਂ ਗੱਡੀਆਂ ਨੇ ਉਹ ਫਿਰ ਰੋਡ ਦੇ ਉੱਪਰ ਪਾਰਕ ਹੁੰਦੀਆਂ, ਜਿਹਦੇ ਨਾਲ ਆਉਣ ਜਾਣ ਦੇ ਵਿੱਚ ਜਿਹੜੇ ਲੋਕ ਇੱਥੇ ਬਾਜ਼ਾਰ ਦੇ ਵਿੱਚ ਆਉਂਦੇ ਨੇ ਜਾਂ ਜਿਹੜੇ ਰਾਹਗੀਰ ਨੇ, ਉਹਨਾਂ ਨੂੰ ਕਾਫੀ ਸਮੱਸਿਆ ਜਿਹੜੀ ਆ ਉਹ ਪੈਦਾ ਹੁੰਦੀ ਸੀ। ਸੋ ਅੱਜ ਅਸੀਂ ਪਹਿਲਾਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਸਾਰਿਆਂ ਨੂੰ ਕਿ ਆਪਣਾ ਆਪਣਾ ਸਮਾਨ ਜਿਹੜਾ ਆ ਉਹ ਆਪਣੀਆਂ ਦੁਕਾਨਾਂ ਦੇ ਅੰਦਰ ਰੱਖੋ। ਪਹਿਲਾਂ ਵੀ ਅਸੀਂ ਟਾਈਮ ਬਾਏ ਟਾਈਮ ਇਹਨਾਂ ਨੂੰ ਜਿਹੜੀ ਰਿਕੁਐਸਟ ਕਰਦੇ ਰਹਿੰਦੇ ਹਾਂ। ਔਰ ਫਿਲਹਾਲ ਅਗਰ ਜੇ ਕਿਸੇ ਦਾ ਸਮਾਨ ਹੁਣ ਬਾਹਰ ਨਜ਼ਰ ਆਉਂਦਾ ਆ ਤੇ ਉਹ ਅਸੀਂ ਆਪਦੀਆਂ ਗੱਡੀਆਂ ਦੇ ਵਿੱਚ ਰੱਖ ਕੇ ਉਹ ਕਾਨੂੰਨ ਦੇ ਮੁਤਾਬਕ ਜਿਹੜਾ ਆ ਉਹ ਜਮ੍ਹਾਂ ਕਰਵਾਇਆ ਜਾਏਗਾ ਔਰ ਇਹਨਾਂ ਨੂੰ ਜਿਹੜਾ ਹੈਗਾ ਉਸ ਦੀ ਪੈਨਲਟੀ ਪਏਗੀ।
ਅੱਜ ਵੀ ਜ਼ਬਤ ਕੀਤਾ ਸਮਾਨ?
ਅਸੀਂ ਕਰ ਰਹੇ ਹਾਂ ਜੀ, ਅਜੇ ਸਾਡੀ ਮੁਹਿੰਮ ਚੱਲ ਰਹੀ ਹੈ। ਐਂਡ ਆਫ ਦਾ ਮੁਹਿੰਮ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕੀ ਕੀ ਹੋਇਆ।
ਤੁਸੀਂ ਪਹਿਲੇ ਵੀ ਆਏ ਸੀ, ਉਸ ਵੇਲੇ ਥੋੜੇ ਦਿਨ ਠੀਕ ਰਿਹਾ, ਫਿਰ ਉਹੀ ਹੋ ਜਾਂਦਾ ਵਾ।
ਲੇਕਿਨ ਫਿਰ ਉਸੇ ਤਰ੍ਹਾਂ ਹੀ ਕਰਦੇ ਆ। ਲੱਗਦਾ
ਟ੍ਰੈਫਿਕ ਪੁਲਿਸ ਨੂੰ ਚਾਹੀਦਾ ਕਿ ਲਗਾਤਾਰ ਇਹੋ ਜਿਹੀ ਕਾਰਵਾਈ,
ਨਹੀਂ, ਦੇਖੋ, ਟ੍ਰੈਫਿਕ ਪੁਲਿਸ ਲਗਾਤਾਰ ਇਹ ਐਫਰਟ ਕਰ ਰਹੀ ਹੈ, ਬਟ ਇਹਦੇ ਵਿੱਚ ਆਮ ਪਬਲਿਕ ਵਾਸਤੇ ਜਿਹੜੇ ਦੁਕਾਨਦਾਰ ਨੇ, ਇਹਨਾਂ ਨੂੰ ਚਾਹੀਦਾ ਆ ਕਿ ਇਹ ਪਬਲਿਕ ਵਾਸਤੇ ਰਸਤਾ ਛੱਡਣ ਔਰ ਇੱਕ ਚੀਜ਼ ਨੂੰ ਇਹ ਸਮਝਣ ਕਿ ਅਗਰ ਰਸਤਾ ਖੁੱਲ੍ਹਾ ਹੋਏਗਾ, ਜਾਮ ਨਹੀਂ ਲੱਗੇਗਾ, ਪਬਲਿਕ ਨੂੰ ਪ੍ਰੋਪਰ ਪਾਰਕਿੰਗ ਦੀ ਸਪੇਸ ਮਿਲੇਗੀ ਤਾਂ ਕਸਟਮਰ ਵਧੇਗਾ, ਗ੍ਰਾਹਕ ਵਧੇਗਾ ਤੇ ਇਹਨਾਂ ਦੀ ਕਮਾਈ ਵੀ ਜ਼ਿਆਦਾ ਹੋਏਗੀ।
ਗ੍ਰਾਹਕ ਵੀ ਜ਼ਿਆਦਾ ਆਏਗਾ।
ਲੱਗਦਾ ਵੀ ਚਲਾਨ ਕਰਨੇ ਜਾਣਗੇ ਫਿਰ ਹੀ ਇਹਦਾ ਹੱਲ ਹੋਊਗਾ ਨਾ ਕੋਈ।
ਦੇਖੋ, ਸਾਡਾ ਚਲਾਨ ਕਰਨ ਦਾ ਮਕਸਦ ਨਹੀਂ ਹੈਗਾ। ਸਾਡਾ ਮਕਸਦ ਹੈ ਕਿ ਅਸੀਂ ਰੋਡ ਨੂੰ ਜਿਹੜਾ ਆ ਉਹ ਖਾਲੀ ਕਰਵਾਈਏ। ਪਹਿਲਾਂ ਇਹਨਾਂ ਨੂੰ ਰਿਕੁਐਸਟ ਕਰਾਂਗੇ, ਇਹਨਾਂ ਨੂੰ ਅਪੀਲ ਕਰਾਂਗੇ। ਅਗਰ ਇਹ ਨਹੀਂ ਮੰਨਦੇ ਤੇ ਜਿਹੜਾ ਵੀ ਬੰਦਾ ਜਿਹੜਾ ਰੂਲਸ ਦੀ ਵਾਇਓਲੇਸ਼ਨ ਕਰੇਗਾ, ਉਹਦੇ ਅਗੇਂਸਟ ਜਿਹੜੀ ਆ ਐਜ਼ ਪਰ ਰੂਲ ਜੋ ਵੀ ਕਾਰਵਾਈ ਹੋਏਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ।
ਗਲਤ ਪਾਰਕਿੰਗ ਦੀਆਂ ਗੱਡੀਆਂ ਵੀ ਕੋਈ ਜ਼ਬਤ ਕੀਤੀਆਂ ਗਈਆਂ, ਇੱਕ ਕਿਸੇ ਮੁਲਾਜ਼ਮ ਦੀ ਗੱਡੀ ਵੀ।
ਬਿਲਕੁਲ ਕਰ ਰਹੇ ਹਾਂ ਜੀ, ਬਿਲਕੁਲ ਜੀ। ਚਾਹੇ ਕੋਈ ਮੁਲਾਜ਼ਮ ਹੋਏ, ਚਾਹੇ ਕੋਈ ਸਿਵਿਲੀਅਨ ਹੋਵੇ, ਲਾਅ ਐਂਡ ਰੂਲਸ ਜਿਹੜੇ ਆ ਉਹ ਸਾਰਿਆਂ ਵਾਸਤੇ ਇੱਕੋ ਜਿਹੇ ਨੇ ਔਰ ਸਭ ਨੂੰ ਫੋਲੋ ਕਰਨੇ ਪੈਣੇ।
ਕਿੰਨੀ ਦੇਰ ਕਾਰਵਾਈ ਜਾਰੀ ਰਹੇਗੀ?
ਅਸੀਂ ਤਾਂ ਕੰਟੀਨਿਊਟੀ 'ਚ ਹੈਗੇ ਆ ਜੀ, ਇਸ ਰੋਡ ਤੇ ਆ, ਥੋੜੀ ਦੇਰ ਬਾਅਦ ਦੇਖੋਗੇ, ਕਿਸੇ ਹੋਰ ਰੋਡ ਤੇ ਦੇਖੋਗੇ। ਸੋ ਸਾਡੇ ਸਾਹਿਬ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਿਤ ਨੇ ਕਿ ਜਿਹੜੇ ਲੋਕ ਨੇ ਇੱਥੋਂ ਦੇ, ਉਹ ਪਰੇਸ਼ਾਨ ਹੁੰਦੇ ਨੇ ਕਿ ਸਾਨੂੰ ਲੰਘਣ ਵਾਸਤੇ ਜਗ੍ਹਾ ਨਹੀਂ ਮਿਲਦੀ, ਅਸੀਂ ਜਾਮ ਦੇ ਵਿੱਚ ਫਸ ਜਾਂਦੇ ਹਾਂ। ਉਹਦਾ ਕਾਰਨ ਮੁੱਖ ਇਹੀ ਹੈ ਔਰ ਇਹਦੇ ਬਾਬਤ ਅਸੀਂ ਬਹੁਤ ਜਲਦ ਮਾਨਯੋਗ ਡੀਸੀ ਸਾਹਿਬ ਦੇ ਨਾਲ ਵੀ ਮੀਟਿੰਗ ਕਰਾਂਗੇ ਔਰ ਸਿਵਲ ਡਿਪਾਰਟਮੈਂਟ the team and ਜਿਹੜੀ ਕਾਰਪੋਰੇਸ਼ਨ ਦੀ ਟੀਮ ਆ, ਉਹਨਾਂ ਨੂੰ ਨਾਲ ਲੈ ਕੇ ਇਹਦੇ ਦਾ ਅਸੀਂ ਜਲਦੀ ਹੱਲ ਕੱਢਾਂਗੇ।
ਪਹਿਲੇ ਡੀਸੀ ਸੀ, ਇੱਕ ਮੀਟਿੰਗ ਤੋਂ ਬਾਅਦ ਇਹ ਡਿਸਾਈਡ ਹੋਇਆ ਸੀ ਕਿ ਯੈਲੋ ਲਾਈਨ ਔਰ ਵਾਈਟ ਲਾਈਨ ਲਗਾਈ ਜਾਏਗੀ, ਹਜੇ ਤੱਕ ਨਹੀਂ ਲੱਗੀ।
ਨਹੀਂ, ਉਹਦਾ ਪ੍ਰੋਸੈਸ ਚੱਲ ਰਿਹਾ ਜੀ, ਉਹਦਾ ਟੈਂਡਰ ਹੋਣਾ ਹੈ ਜੀ, ਉਹਦੀ ਟੈਂਡਰਿੰਗ ਦਾ ਪ੍ਰੋਸੈਸ ਚੱਲ ਰਿਹਾ, ਉਹ ਪਾਈਪਲਾਈਨ ਦੇ ਵਿੱਚ ਹੈਗਾ ਔਰ ਬਹੁਤ ਜਲਦ ਉਹ ਵੀ ਚੀਜ਼ ਹੋਏਗੀ।